ਪਾਸੇ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਸਟੇਟ ਦੇ ਮੁੱਖ ਮੰਤਰੀ ਜਾਂ ਸਾਡੇ ਸਟੇਟ ਦੇ ਆਗੂ ਉਹ ਪੰਜਾਬ ਦੀ ਕਿਤੇ ਵੀ ਪਹਿਰੇਦਾਰੀ ਨਹੀਂ ਕਰ ਰਹੇ, ਜੇ ਸਾਡਾ ਪੰਜਾਬ ਦਾ ਪਾਣੀ ਲੁੱਟਿਆ ਜਾਵੇ, ਪੰਜਾਬ ਸਾਡੀ ਰਾਜਧਾਨੀ ਲੁੱਟੀ ਜਾਵੇ, ਸਾਡੀ ਬੋਲੀ ਦਾ ਨੁਕਸਾਨ ਹੋਵੇ, ਕੋਈ ਵੀ ਕਿਤੇ ਵੀ ਨਹੀਂ ਬੋਲਿਆ ਜਾ ਰਿਹਾ। ਉਧਰ ਉਹ ਮਮਤਾ ਬੈਨਰਜੀ ਜੀ ਆ, ਬੰਗਾਲ ਦੀ ਮੁੱਖ ਮੰਤਰੀ ਆ, ਉਹ ਆਪਣੇ ਲੋਕਾਂ ਦੀ ਸੁਪਰੀਮ ਕੋਰਟ 'ਚ ਖੜੇ ਹੋ ਕੇ ਆਪਣੀ ਵਕਾਲਤ ਕਰ ਰਹੀ ਹੈ, ਆਪਣੇ ਹੱਕਾਂ ਤੇ ਪਹਿਰਾ ਦੇ ਰਹੀ ਆ। ਤੇ ਸਾਡੇ ਤੇ ਪਤਾ ਹੀ ਨਹੀਂ ਲੱਗਦਾ ਕਿ ਸਾਨੂੰ ਲੋਕਾਂ ਤੋਂ ਅਸੀਂ ਵੋਟਾਂ ਕਾਹਦੇ ਵਾਸਤੇ ਲਈਆਂ। ਅੱਜ ਜੇ ਸ਼ਰੇਆਮ ਗੋਲੀਆਂ ਚੱਲ ਰਹੀਆਂ, ਇਹ ਲੋਕਾਂ ਦਾ ਕਿ ਲੋਕਾਂ ਨੇ ਤੇ ਤੁਹਾਨੂੰ ਵੋਟਾਂ ਪਾ ਕੇ ਬਣਾਇਆ, ਤੁਹਾਡਾ ਫਰਜ਼ ਹੈ ਕਿ ਇਹਨੂੰ ਕੰਟਰੋਲ ਕਰਨਾ, ਸਮਝਣ। ਹੁਣ ਲੋਕ ਬਹੁਤੇ ਬਹੁਤਾਤ 'ਚ ਲੋਕ ਉਹ ਕਾਰੋਬਾਰੀ ਆ, ਉਹਨਾਂ ਨੂੰ ਆਪਣੇ ਸਿਕਿਉਰਿਟੀ ਗਾਰਡ ਰੱਖਣੇ ਪੈ ਰਹੇ ਆ, ਉਹਨਾਂ ਦਾ ਆਪਣਾ ਬਿਜ਼ਨਸ ਲਾਸ ਹੋ ਰਿਹਾ। ਤੇ ਕੋਈ ਸਰਕਾਰ ਦੇ ਜੋ ਕੰਨਾਂ ਤੇ ਕੋਈ ਜੂੰ ਨਹੀਂ ਸਰਕ ਰਹੀ ਵੀ ਇਹ ਪੰਜਾਬ ਦੇ ਹਾਲਾਤ ਇੱਦਾਂ ਦੇ ਕਿਉਂ ਬਣਦੇ ਜਾ ਰਹੇ। ਇਸ ਕਰਕੇ ਆਪਾਂ ਹੁਣ ਬਹੁਤ ਸਮਾਂ ਤੁਹਾਡਾ ਵੀ ਹੋ ਗਿਆ, ਬਾਕੀ ਬਹੁਤ ਸਾਰੇ ਤੁਸੀਂ ਵੀ ਸਾਰੇ ਸਮਝਦਾਰ ਜੋ, ਤੁਸੀਂ ਵੀ ਤੁਹਾਡਾ ਵੀ ਰੋਜ਼ ਪ੍ਰਸ਼ਾਸਨ ਨਾਲ, ਰਿਸ਼ਵਤਖੋਰੀ ਨਾਲ, ਨਸ਼ਿਆਂ ਦੇ ਨੌਜਵਾਨ ਜਿੱਦਾਂ ਮਰ ਰਹੇ, ਵਾਹ ਪੈ ਰਿਹਾ। ਆਪਾਂ ਨੂੰ ਕਿਸੇ ਗੱਲ ਦੀ ਭੁੱਲ ਨਹੀਂ ਕਿ ਆਉਣ ਵਾਲਾ ਭਵਿੱਖ ਜੇ ਆਪਾਂ ਨਾ ਸੰਭਲੇ ਤੇ ਬਹੁਤ ਆਪਣੇ ਲਈ ਖਤਰਨਾਕ ਹੋ ਸਕਦਾ। ਇਸ ਕਰਕੇ ਆਪਾਂ ਸਾਰੇ ਜਣੇ ਇਕੱਠੇ ਹੋਈਏ। ਇਹ ਕੋਈ ਅੰਮ੍ਰਿਤਪਾਲ ਨੂੰ ਮੁੱਖ ਮੰਤਰੀ ਬਣਾਉਣ ਦਾ ਸਵਾਲ ਨਹੀਂਗਾ, ਇਹ ਸਾਡੀ ਹੋਂਦ ਨੂੰ ਬਚਾਉਣ ਦਾ। ਕਿਉਂਕਿ ਠੀਕ ਹੈ ਕਿ ਅੰਮ੍ਰਿਤਪਾਲ ਨੇ ਉਹ ਕੰਮ ਕਰਕੇ ਦੱਸਿਆ, ਇਹ ਤੇ ਲੋਕੀ ਸਰਕਾਰਾਂ ਬਣਾਂਗੇ ਵਾਅਦਾ ਕਰਕੇ ਕਿ ਨਸ਼ਾ ਖਤਮ ਕਰਾਂਗੇ, ਪਰ ਸਰਕਾਰਾਂ ਕੋਲ ਨਹੀਂ ਹੋ ਸਕਿਆ ਜਿਹੜਾ ਉਹਨੇ ਇੱਕ ਬਿਨਾਂ ਕਿਸੇ ਸਾਧਨਾਂ ਤੋਂ ਆਪਣੇ ਨੌਜਵਾਨਾਂ ਨੂੰ ਆਵਾਜ਼ ਮਾਰ ਕੇ ਆਪ ਇਕੱਠੇ ਹੋ ਕੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਬਦਲ ਦਿੱਤੀ। ਤੇ ਇਹ ਜੇ ਸਰਕਾਰਾਂ, ਮੇਰਾ ਖਿਆਲ ਹੈ ਕਿ ਜੇ ਜਿਹੜਾ ਹੁਣ ਜਦ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੇ ਆ ਖਾਲੀ ਕਾਗਜ਼ਾਂ 'ਚ, ਟੀਵੀ ਤੇ, ਜੇ ਉਹ ਸਹੀ ਅਰਥਾਂ 'ਚ ਮੇਰਾ ਖਿਆਲ ਨਸ਼ਾ ਮੁਕਾਉਣਾ ਹੁੰਦਾ ਤੇ ਅੰਮ੍ਰਿਤਪਾਲ ਨੂੰ ਅੰਦਰ ਜਾਂ ਉਹਨਾਂ ਦੇ ਸਾਥੀਆਂ ਨੂੰ ਅੰਦਰ ਸੁੱਟਣ ਦੀ ਲੋੜ ਨਹੀਂ ਸੀ, ਉਹਨਾਂ ਨੂੰ ਸਪੋਰਟ ਕਰਨ ਦੀ ਲੋੜ ਸੀ। ਤੇ ਅੱਜ ਮੇਰਾ ਖਿਆਲ ਪੰਜਾਬ 'ਚੋਂ ਨਸ਼ਾ ਖਤਮ ਹੋ ਜਾਂਦਾ। ਇਹ ਖਾਲੀ ਨਸ਼ੇ ਨੂੰ, ਕਾਰੋਬਾਰ ਨੂੰ ਚੱਲਦਾ ਰੱਖਣ ਵਾਸਤੇ ਇਹ ਸਾਰਾ ਕੁਛ ਜਿਹੜਾ ਵੀ ਕੋਈ ਇਹ ਗੁੰਡਾਗਰਦੀ ਨੂੰ, ਇਹ ਮਾਫੀਆ ਨੂੰ, ਜੇ ਤੁਸੀਂ ਦੇਖ ਰਹੇ ਕਿ ਰੇਤਾ 'ਚ ਜੋ ਵੀ ਕੁਛ ਇਹ ਕਹਿ ਕੇ ਗਏ ਸੀ, ਉਹ ਸਾਰਾ ਕੁਛ ਉੱਤੇ ਕਿਸੇ ਗੱਲ ਤੇ ਵੀ ਪਹਿਰਾ ਨਹੀਂ ਦਿੱਤਾ ਗਿਆ। ਖਾਲੀ ਇਹ ਪੰਜਾਬ ਦੇ ਸਿਰ ਤੇ ਕਰਜ਼ਾ ਵਧਾਇਆ ਗਿਆ, ਪੰਜਾਬ 'ਚ ਕਤਲੋਗਾਰਤ ਵਧਾਈ ਗਈ, ਪੰਜਾਬ 'ਚ ਨਸ਼ਾ ਵਧਾਇਆ ਗਿਆ। ਇਹ ਸਾਰੀਆਂ ਚੀਜ਼ਾਂ ਇਹਨਾਂ ਦੀ ਦੇਣ ਆ। ਇਸ ਕਰਕੇ ਆਪਾਂ ਸਾਰੇ ਸਮਝੀਏ, ਆਪਾਂ ਪੰਜਾਬ ਦੇ ਵਾਰਸ ਹੋਣ ਦਾ ਸਬੂਤ ਦਈਏ ਆਪਾਂ, ਕਿਉਂਕਿ ਜਿਹੜੇ ਦੂਜੇ ਆ ਉਹ ਤੇ ਇੱਥੋਂ ਝੋਲਾ ਚੁੱਕ ਕੇ ਚੱਲਦੇ ਬਣਨਗੇ, ਆਪਾਂ ਤੇ ਇੱਥੇ ਰਹਿਣਾ ਵਾ। ਸਾਡੇ ਵੱਡੇ ਵਡੇਰਿਆਂ ਨੇ ਇਸ ਧਰਤੀ ਵਾਸਤੇ ਬਹੁਤ ਵੱਡੀਆਂ ਕੀਮਤਾਂ ਤਾਰੀਆਂ, ਬੜੀਆਂ ਕੁਰਬਾਨੀਆਂ ਦਿੱਤੀਆਂ। ਇਸ ਕਰਕੇ ਆਪਾਂ ਇਹਨੂੰ ਸੰਭਾਲਣਾ ਆਪਣਾ ਸਾਰਿਆਂ ਦਾ ਫਰਜ਼ ਆ। ਤੇ ਇਹ ਮੈਂ ਖਾਸ ਕਰਕੇ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਧੀਆਂ ਆਈਆਂ ਇੱਥੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਹਾਨੂੰ ਪਤਾ ਹੈ ਕਿ ਔਲਾਦ ਦੇ ਦੁੱਖ ਜਾਂ ਜਦੋਂ ਔਲਾਦ ਸਾਡੀ ਸਾਨੂੰ ਛੱਡ ਕੇ ਪਰਦੇਸਾਂ 'ਚ ਕਿੰਨੀ ਮੁਸ਼ਕਲ ਨਾਲ ਸਾਨੂੰ ਉਹਨਾਂ ਨੂੰ ਤੋਰਨਾ ਪੈਂਦਾ, ਕਿੰਨੇ ਦੁੱਖ, ਕਿੰਨਾ ਮੁਸ਼ਕਲਾਂ ਕਿ ਮਾਂ ਬਾਪ ਬਜ਼ੁਰਗ ਦੂਜਿਆਂ ਦੇ ਉੱਪਰ ਡਿਪੈਂਡ ਹੈ ਕਿ ਬੱਚੇ ਪ੍ਰਦੇਸ਼ਾਂ 'ਚ ਰੋਲ ਰਹੇ। ਜੇ ਸਾਡੇ ਹਾਲਾਤ ਚੰਗੇ ਹੋਣ ਤੇ ਸਾਨੂੰ ਨਾ ਇੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪਵੇ। ਜਿੱਦਾਂ ਹੁਣ ਜੇ ਪਹਿਲੀ ਗੱਲ ਤਾਂ ਰੋਜ਼ਗਾਰ ਹੈ ਨਹੀਂ ਕੋਈ ਥੋੜ੍ਹੇ ਕਿਤੇ, ਜੇ ਹੈਗਾ ਤੇ ਉਹ ਬਾਹਰਲਿਆਂ ਨੂੰ ਦਿੱਤਾ ਜਾ ਰਿਹਾ, ਬਾਹਰਲਿਆਂ ਨੂੰ ਇੱਥੇ ਵਸਾਇਆ ਜਾ ਰਿਹਾ ਕਿ ਸਾਡੀ ਹੋਂਦ ਹਸਤੀ ਨੂੰ ਖਤਮ ਕੀਤਾ ਜਾ ਸਕੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਾਂ ਹੀ ਹੋ ਸਕਦੀਆਂ ਜੇ ਸਾਰੇ ਜਾਣੇ ਆਪਾਂ ਇਕੱਠੇ ਹੋਈਏ, ਸਾਰੇ ਜਾਣੇ ਸਮਝੀਏ ਇਹ ਸਿਸਟਮ ਦੀਆਂ ਚਾਲਾਂ ਨੂੰ, ਜਿਹੜੇ ਸਾਨੂੰ ਬਰਬਾਦ ਕਰਨਾ ਚਾਹੁੰਦੇ, ਸਾਡੀ ਪੰਜਾਬ ਦੀ ਹੋਂਦ ਹਸਤੀ ਨੂੰ ਮਿਟਾਉਣਾ ਚਾਹੁੰਦੇ ਆ, ਸਾਡੀ ਕੌਮ ਨੂੰ ਮਿਟਾਉਣਾ ਚਾਹੁੰਦੇ ਆ। ਆਪਾਂ ਸਾਰੇ ਜਾਣੇ ਇਕੱਤਰ ਹੋ ਕੇ ਹੰਭਲਾ ਮਾਰੀਏ। ਮੇਰਾ ਖਿਆਲ ਹੈ ਕਿ ਜਦੋਂ ਅਸੀਂ ਤਹੱਈਆ ਕਰ ਲਿਆ, ਪੰਜਾਬ ਦੇ ਲੋਕਾਂ ਨੇ ਅੱਗੇ ਵੀ ਬਹੁਤ ਬੁਰੇ ਬੁਰੇ ਹਾਲਾਤਾਂ 'ਚੋਂ ਪੰਜਾਬ ਨੂੰ ਕੱਢਿਆ, ਬੜੀਆਂ ਮੁਸੀਬਤਾਂ 'ਚੋਂ ਕੱਢਿਆ। ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਉਹਦੇ ਆਸਰੇ ਨਾਲ ਉਹਨੂੰ ਅੰਗ ਸੰਗ ਸਮਝ ਕੇ ਸਾਰੇ ਜਣੇ ਇਹ ਪੰਜਾਬ ਦੀ ਧਰਤੀ ਤੋਂ, ਇੱਥੇ ਕੋਈ ਗੁਰੂਆਂ ਦੀ ਸੋਚ ਚੱਲੇ, ਇੱਥੇ ਨਸ਼ੇ ਨੂੰ ਕੋਈ ਜਗ੍ਹਾ ਨਹੀਂ, ਇੱਥੇ ਰਿਸ਼ਵਤਖੋਰੀ ਨੂੰ ਕੋਈ ਜਗ੍ਹਾ ਨਹੀਂ, ਹੱਕ ਪਰਾਇਆ ਨਾਨਕਾ ਸੂਅਰ ਉਸ ਗਾਏ ਹੈਂ। ਬਾਕੀ ਇੱਥੇ ਨਸ਼ੇ ਦੇ ਬਾਬਤ ਵੀ ਗੁਰੂ ਮਹਾਰਾਜ ਨੇ ਬਹੁਤ ਵੱਡੇ ਸਾਨੂੰ ਬੜੀ ਜ਼ੋਰਦਾਰ ਤਕੀਦਾਂ ਕੀਤੀਆਂ ਕਿ ਨਸ਼ਾ ਮਨੁੱਖੀ ਜੀਵਨ ਲਈ ਨਹੀਂ ਹੈ। ਹੋਰ ਵੀ ਜਿਹੜੀ ਇੱਥੇ ਜੋ ਵੀ ਕੁਛ ਵਾਪਰ ਰਿਹਾ, ਇਹ ਸਾਰੀਆਂ ਚੀਜ਼ਾਂ ਸਾਡੇ ਵਿਰਾਸਤ ਨਾਲ, ਸਾਡੇ ਸੱਭਿਆਚਾਰ ਨਾਲ ਮੇਲ ਨਹੀਂ ਖਾਂਦੀਆਂ, ਜਿਹੜੀਆਂ ਸਾਨੂੰ ਪਰੋਸ ਕੇ ਸਾਡੀ ਨੌਜਵਾਨੀ ਨੂੰ ਦਿੱਤੀਆਂ ਜਾ ਰਹੀਆਂ।
ਪੰਜਾਬ 'ਚ ਜਿਹੜਾ ਵੀ ਕੋਈ ਹੱਕ ਤੇ ਸੱਚ ਦੀ ਗੱਲ ਕਰਦਾ, ਉਹਦੇ ਵਾਸਤੇ ਇੱਥੇ ਕੋਈ ਨਿਆਂ ਨਹੀਂ ਹੈਗਾ। ਜੇ ਦੀਪ ਸਿੱਧੂ ਆਇਆ, ਉਹਨੇ ਨੌਜਵਾਨੀ ਨੂੰ ਜਗਾਇਆ ਤੇ ਉਹਨੂੰ ਸਰਕਾਰਾਂ ਨੇ ਉਂਝ ਨਹੀਂ ਰਹਿਣ ਦਿੱਤਾ। ਉਦੋਂ ਬਾਅਦ ਅੰਮ੍ਰਿਤਪਾਲ ਸਿੰਘ ਆਇਆ, ਉਹਨੇ ਪੰਜਾਬ ਦਾ ਦਰਦ ਸਮਝਿਆ ਤੇ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ, ਨਸ਼ਿਆਂ ਤੋਂ ਛਡਾਉਣ ਲਈ ਉਹਨਾਂ ਨੇ ਖਾਲਸਾ ਵਹੀਰ ਤੋਰੀ, ਆਪ ਅੰਮ੍ਰਿਤ ਛਕਿਆ ਤੇ ਬਹੁਤ ਹੀ ਹਜ਼ਾਰਾਂ ਨੌਜਵਾਨਾਂ ਨੂੰ ਅੰਮ੍ਰਿਤ ਛਕਾ ਕੇ ਗੁਰੂ ਦੇ ਲੜ ਲਾਇਆ। ਸਰਕਾਰਾਂ ਨੂੰ ਇਹ ਕਦੇ ਵੀ ਮਨਜ਼ੂਰ ਨਹੀਂ ਆ ਵੀ ਜਿਹੜੇ ਸਾਡੀ ਨੌਜਵਾਨੀ ਜਿਹੜੀ ਉਹ ਪੰਜਾਬ ਦੀ ਬਚ ਸਕੇ, ਕਿਉਂਕਿ ਉਹ ਚਾਹੁੰਦੀਆਂ ਹੀ ਇਹ ਆ ਕਿ ਪੰਜਾਬ ਨੂੰ ਖਤਮ ਕੀਤਾ ਜਾ ਸਕੇ। ਉਹਨਾਂ ਨੇ ਇਹਨਾਂ ਵੇਖਿਆ ਕਿ ਇਹਦੇ ਮਗਰ ਇੰਨੀ ਨੌਜਵਾਨੀ ਲੱਗ ਰਹੀ ਆ, ਉਹਨਾਂ ਨੇ NSA ਲਾ ਕੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ। ਫਿਰ ਵੀ ਸੰਗਤਾਂ ਨੇ ਇੰਨਾ ਪਿਆਰ ਦਿੱਤਾ ਕਿ ਮੋਰਚੇ ਵਿੱਚ ਸੰਗਤਾਂ ਨੇ ਸਾਡੇ ਤੇ ਪ੍ਰੈਸ਼ਰ ਪਾ ਕੇ ਉਹਨਾਂ ਨੂੰ ਕਿਹਾ ਕਿ ਅੰਮ੍ਰਿਤਪਾਲ ਸਿੰਘ ਜਿਹੜਾ ਉਹ ਚੋਣਾਂ ਵਿੱਚ ਖਲੋਏ, ਤੇ ਚੋਣਾਂ 'ਚ ਬਹੁਤ ਹੀ ਸੰਗਤਾਂ ਨੇ ਸਾਨੂੰ ਪਿਆਰ ਦਿੱਤਾ। ਸਭ ਤੋਂ ਵੱਡੀ ਲੀਡ ਨਾਲ ਅੰਮ੍ਰਿਤਪਾਲ ਸਿੰਘ ਨੂੰ ਜਿਤਾਇਆ ਤੇ ਸੰਸਦ ਦਾ, ਪਾਰਲੀਮੈਂਟ ਦਾ ਮੈਂਬਰ ਬਣਾਇਆ। ਅਸੀਂ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੰਗਤਾਂ ਦਾ ਪਿਆਰ ਬਹੁਤ ਹੀ ਸੰਗਤਾਂ ਦਾ ਉਤਸ਼ਾਹ ਵਾ, ਕਿਉਂਕਿ ਪੰਜਾਬ 'ਚ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਨਾਲ ਖਤਮ ਹੋ ਰਹੀ ਆ, ਵੇਖੋ ਉਹਨਾਂ ਦੇ ਪੁੱਤਾਂ ਦਾ ਦੁੱਖ ਜਿਹੜਾ ਮਾਵਾਂ ਹੀ ਜਾਣਦੀਆਂ। ਹਰ ਘਰ ਵਿੱਚ ਨਸ਼ਾ ਵਾ ਤੇ ਨਸ਼ੇ ਜਦੋਂ ਇੱਥੇ ਅੰਮ੍ਰਿਤਪਾਲ ਸਿੰਘ ਸੀ, ਹਜ਼ਾਰਾਂ ਮਾਵਾਂ ਇੱਥੇ ਆਣ ਕੇ ਰੋਂਦੀਆਂ ਸੀ ਰੋਜ਼ ਵੀ ਸਾਡੇ ਪੁੱਤਾਂ ਨੂੰ ਨਸ਼ਿਆਂ ਤੋਂ ਕੱਢਿਆ ਜਾਏ। ਤੇ ਉਹ ਜਿਹੜੀ ਨੌਜਵਾਨੀ ਸੀ ਉਹ ਵੀ ਅੰਮ੍ਰਿਤਪਾਲ ਦੀ ਉਹਨਾਂ ਨੂੰ ਜਿੱਦਾਂ ਬਹੁਤ ਖਿੱਚ ਸੀ, ਉਹ ਆਪ ਕਹਿੰਦੇ ਸੀ ਵੀ ਅੰਮ੍ਰਿਤਪਾਲ ਕੋਲ ਸਾਨੂੰ ਛੱਡ ਕੇ ਆਓ। ਇਹ ਕੰਮ ਜਿਹੜਾ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ, ਇਹ ਸਾਡੀ ਨੌਜਵਾਨੀ ਨੂੰ ਰਹਿਣ ਨਹੀਂ ਦੇਣਾ ਚਾਹੁੰਦੇ। ਤੇ ਅੱਜ ਮੈਂ ਸਾਰੀਆਂ ਭੈਣਾਂ ਬੀਬੀਆਂ ਇੱਥੇ ਆਈਆਂ, ਮੈਂ ਸਾਰਿਆਂ ਨੂੰ ਕਹਿੰਦੀ ਵੀ ਆਪਾਂ ਉੱਠੀਏ ਨਿਡਰ ਹੋ ਕੇ। ਸਰਕਾਰਾਂ ਨੇ ਬਹੁਤ ਕਈ ਧਮਕੀਆਂ ਦੇਣੀਆਂ, ਕਈ ਫੋਨ ਕਰਨੇ, ਆਪਾਂ ਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਆਪਾਂ ਕੋਈ ਗਲਤ ਕੰਮ ਤੇ ਕਰਨ ਲਈ, ਹੱਕ ਸੱਚ ਲਈ ਜੇ ਆਪਾਂ ਲੜਨਾ ਤੇ ਆਪਾਂ ਨੂੰ ਬਾਹਰ ਨਿਕਲਣਾ ਹੀ ਪੈਣਾ।
ਕਿਉਂਕਿ ਇੱਥੇ ਅੱਜ ਕੱਲ੍ਹ ਇਦਾਂ ਦਾ ਮਾਹੌਲ ਹੋਇਆ ਵੀ ਜਿਹੜਾ ਪ੍ਰਸ਼ਾਸਨ ਜਿਹੜੇ ਨੇ ਸਾਡੀ ਰਾਖੀ ਕਰਨੀ ਸੀ, ਉਹ ਵੀ ਸਾਡੇ ਅੱਜ ਦਿਨੋਂ ਦਿਨ ਹਰ ਜਗ੍ਹਾ ਤੇ ਹਰ ਰੋਜ਼ ਕਿੰਨੇ ਐਨਕਾਊਂਟਰ ਕਰ ਰਹੇ ਆ, ਕਿੰਨਾ ਨੌਜਵਾਨੀ ਨੂੰ ਉਹ ਮਾਰ ਰਹੇ ਆ। ਮੈਂ ਤੇ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੀ ਆ ਕਿ ਜੇ ਤੁਹਾਨੂੰ ਰੱਬ ਨੇ ਡਿਊਟੀਆਂ ਦਿੱਤੀਆਂ ਵਾ ਤੇ ਆਪਣੀ ਹੱਕ ਤੇ ਸੱਚ ਨਾਲ ਡਿਊਟੀਆਂ ਕਰੋ, ਇਹਨਾਂ ਨੌਜਵਾਨਾਂ ਦਾ ਨਾ ਧੱਕਾ ਨਾ ਕਰੋ। ਨਹੀਂ ਤਾਂ ਵੇਖੋ, ਸੂਬਾ ਸਰਹੰਦ ਜਿਹੜਾ ਆਪਣੇ ਆਪ ਨੂੰ ਕਹਾਉਂਦਾ ਸੀ, ਉਹਦੇ ਨਾਲ ਉਹ ਹੋਈ ਹੋਈ ਕਿ ਉਹਦੇ ਪਰਿਵਾਰ ਨੇ ਵੀ ਉਹਦੇ ਲਾਸ਼ ਲੈਣ ਤੋਂ ਇਨਕਾਰ ਕਰ ਦਿੱਤਾ। ਅੱਜ ਜਿਹੜੇ ਅਫਸਰ ਆ, ਉਹ ਵੀ ਆਪਣੀਆਂ ਡਿਊਟੀਆਂ ਜਿਹੜੀਆਂ ਹੱਕ ਤੇ ਸੱਚ ਦੀ ਕਰਨਾ ਕਰਨ, ਨੌਜਵਾਨਾਂ ਨਾਲ ਧੱਕਾ ਨਾ ਕਰਨ, ਕਿਉਂਕਿ ਆਪਾਂ ਨੂੰ ਇੱਥੇ ਪੰਜਾਬ 'ਚ ਰਹਿਣਾ, ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿਣੀਆਂ। ਇਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਤੁਸੀਂ ਜਿਹੜੀ ਆਪਣੀ ਡਿਊਟੀ ਆ ਉਹ ਹੱਕ ਤੇ ਸੱਚ ਨਾਲ ਕਰੋ। ਬਾਕੀ ਸਾਰੇ ਨੌਜਵਾਨਾਂ ਦਾ ਉਤਸ਼ਾਹ ਵੇਖ ਕੇ ਬਹੁਤ ਖੁਸ਼ੀ ਹੋਈ ਆ। ਮੈਂ ਨੌਜਵਾਨਾਂ ਨੂੰ ਇਹ ਵਾ ਕਹਿਣਾ ਚਾਹੁੰਦੀ ਵੀ ਆ ਵੀ ਤਗੜੇ ਹੋ ਕੇ ਆਪਾਂ ਨਾਲ ਚੱਲੀਏ, ਸੱਚ ਦਾ ਸਾਥ ਦਈਏ, ਕਿਉਂਕਿ ਜੇ ਆਪਾਂ ਇਕੱਠੇ ਹੋ ਕੇ ਚੱਲਾਂਗੇ ਤੇ ਆਪਾਂ ਨੂੰ ਕੋਈ ਵੀ ਦਬਾ ਨਹੀਂ ਸਕਦਾ। ਜੇ ਆਪਾਂ ਆਪਣਾ ਨੌਜਵਾਨ ਬਚਾਉਣੇ ਆ, ਨਸ਼ਾ ਖਤਮ ਕਰਨਾ ਵਾ, ਕਿਉਂਕਿ ਉਹ ਇੱਥੇ ਆਪਾਂ ਨੂੰ ਅੰਮ੍ਰਿਤਪਾਲ ਨੂੰ ਲਿਆਉਣਾ ਪੈਣਾ, ਕਿਉਂਕਿ ਜਿੱਦਾਂ ਨੌਜਵਾਨੀ ਵੀ ਅੰਮ੍ਰਿਤਪਾਲ ਦੀ ਬਹੁਤ ਗੱਲ।
ਤੋਂ ਆਏ ਹੋਏ ਮੇਰੇ ਵੀਰ, ਭੈਣਾਂ ਤੇ ਅੱਜ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਡਾਕਟਰ ਲਖਵੀਰ ਸਿੰਘ ਜੀ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਬਾਪੂ ਤਰਸੇਮ ਸਿੰਘ ਜੀ, ਆਪ ਸਭ ਨੂੰ ਮੈਂ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਜਦੋਂ ਮੈਂ ਤੁਹਾਨੂੰ ਇੱਥੇ ਬੈਠਿਆਂ ਨੂੰ ਇੰਨੀ ਤਾਦਾਦ ਵਿੱਚ ਦੇਖਦਾ ਤੇ ਮੈਨੂੰ ਉਹ ਪਿਛਲੇ